ਤੇਰੀ ਜ਼ਿੰਮੇਵਾਰੀ ਹੈ। ਕੁੜੋ, ਕਦੋਂ ਦੀ ਕਣਕ ਖਾਈ ਜਾਂਦੇ ਹੋ, ਅੰਡਾ ਅੱਜ ਵੀ ਨਹੀਂ ਧਰਿਆ। ਕੱਲ ਤੋਂ ਤੇਰੀ ਜ਼ਿੰਮੇਵਾਰੀ ਹੈ। ਜੇ ਨਾ ਧਰਾਇਆ ਅੰਡਾ, ਤੇਰਾ ਪੂਰਾ ਗਲਾ ਵੱਢ ਦੂੰ। ਕੱਲ ਤੋਂ ਅੰਡਾ ਹੋਣਾ ਚਾਹੀਦਾ ਹੈ। ਜੇ ਕੱਲ ਤੋਂ ਅੰਡਾ ਨਾ ਧਰਿਆ, ਕਰਦ ਨਾਲ ਵੱਢੂੰ। ਕੰਨ ਖੋਲ ਕੇ ਸੁਣ ਲੋ, ਜੇ ਕੱਲ ਤੋਂ ਨਾ ਅੰਡਾ ਦਿੱਤਾ ਨਾ, ਹੈਂ, ਤੇ ਇਹਦੇ ਨਾਲ ਹੀ ਵੱਢੂੰ। ਡੈਡੀ, ਟੋਕਰਾ ਫੜਾਈਂ।
ਕਿਉਂ, ਕੀ ਕਰਨਾ ਟੋਕਰੇ ਤੈਂ?
ਅੱਜ ਆਂਡੇ ਦੇ।
ਉਹ ਆਂਡੇ ਦੋ ਤਾਂ ਆਂਡੇ ਹੋਣਗੇ ਯਾਰ, ਚੱਕ ਲਾ ਊਈਂ।
ਓ ਯਾਰ, ਚਾਰ ਚਾਰ ਦਿੱਤੇ ਅੱਜ।
ਅੱਜ ਚਾਰ ਕਿਵੇਂ ਦੇ ਤੇ ਓਏ? ਮੁਰਗੀਆਂ ਤਾਂ ਦੋ ਆ ਤੇਰੇ ਕੋਲੇ, ਦੇਖਾਂ ਗੱਪ ਮਾਰਦਾ।
ਅਰੇ, ਅੱਜ ਮੁਰਗਿਆਂ ਨੇ ਵੀ ਦੇਤੇ, ਅੱਜ ਮੁਰਗੀਆਂ ਨੇ ਵੀ ਦੇਤੇ।
ਉਹ ਹਾਂ ਓਏ, ਅੱਜ ਮੁਰਗੀਆਂ ਤੋਂ ਵੀ, ਮੁਰਗੀਆਂ ਨੇ ਤਾਂ ਦੇਣੇ ਦੇਣੇ ਆ, ਮੁਰਗਿਆਂ ਨੇ ਵੀ ਦੇਤੇ। ਤੇਰੀ ਧਮਕੀ ਦਿੱਤੀ ਕੰਮ ਕਰ ਗਈ ਹੈ ਨਾ ਓਏ। ਚੱਲ ਲੈ ਜਾ ਚੱਕ ਕੇ ਫਿਰ। ਲੈ, ਇਹ ਆ ਮੁੰਡਾ ਮੁਰਗਿਆਂ ਤੋਂ ਵੀ ਆਂਡੇ ਧਰਾ ਲਏ।